ਲਓ ਜੀ, ਇੱਧਰ ਰੱਖ ਦਿੱਤੀ ਚੁੱਲ੍ਹੇ 'ਤੇ ਚਾਹ। ਚਾਹ ਰਿੱਝਦੀ ਪਈ ਆ ਤੇ ਦੁੱਧ ਅਸੀਂ ਪਾ ਦਿੱਤਾ ਵਾ। ਤੇ 2 ਦਿਨ ਮੁੱਕ ਗਿਆ ਸਿਲੰਡਰ ਤੇ ਸਿਲੰਡਰਾਂ ਵਾਲੀ ਗੱਡੀ ਨਹੀਂ ਸੀ ਆਈ। ਤੇ ਲਵ ਸਾਡੇ ਨੂੰ ਚੁੱਲ੍ਹੇ ਦੀ ਚਾਹ ਜਿਹੜੀ ਨਾ ਬਹੁਤ ਜ਼ਿਆਦਾ ਪਸੰਦ ਆ ਗਈ ਤੇ ਕਹਿੰਦਾ, ਮੰਮਾ, ਬਹੁਤ ਸਵਾਦ ਹੁੰਦੀ ਚੁੱਲ੍ਹੇ ਦੀ ਚਾਹ ਤੇ ਚੁੱਲ੍ਹੇ 'ਤੇ ਬਣਾਇਆ ਕਰ ਹੁਣ। ਲਓ ਜੀ, ਇੱਧਰ ਕਣਕ ਘਰ ਜਿਹੜੀ ਰੱਖਣ ਵਾਸਤੇ ਆ ਗਈ ਆ ਤੇ ਕੰਪੈਨ ਸਿੱਧੀ ਘਰ ਲਾਉਣ ਲੱਗੀ ਆ। ਕਣਕ ਵੱਢੀ ਗਈ ਤੇ ਜਿਹੜੇ ਰੱਖਣੇ ਘਰ ਦਾਣੇ, ਉਹ ਲੱਗੇ ਲਾਉਣ। ਲਓ ਜੀ, ਲੱਦ ਗਏ ਦਾਣੇ। ਹੁਣ ਲੱਗੂ ਦੂਜੀ ਪੈਲੀ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਲਓ ਜੀ, 11:30 ਹੋ ਗਏ ਨੇ ਤੇ ਕੰਮ ਜੋੜਾਂ ਸ਼ੋੜਾਂ ਦੇ ਚੱਲਣ ਡਿਆ। ਉਧਰ ਕੰਪੈਨਾਂ ਲੱਗੀਆਂ ਵਾ, ਇੱਧਰ ਡਰਮ ਖਾਲੀ ਹੋਣ ਡੇ ਆ। ਤੇ ਹੁਣ ਅੱਜ ਕਰਾਂਗੇ ਡਰਮ ਖਾਲੀ ਤੇ ਫਿਰ ਪਾਵਾਂਗੇ ਫੇਰ ਨਵੇਂ ਡਰਮਾਂ ਵਿੱਚ ਨਵੀਂ ਕਣਕ।
ਕਣਕ ਜ਼ਿਆਦੀ ਹੈ, ਤੂੰ ਕਹਿੰਦੀ ਥੋੜੀ ਹੈ।
ਪੁਰਾਣੀ ਕਿੰਨੀ ਕਾ?
ਕੁਆਂਟਲ 1.5 ਕੁਆਂਟਲ ਤੋਂ ਜ਼ਿਆਦੀ ਹੈ।
ਚੱਲ ਇਹ ਹੁਣ ਯਕਦਮ ਥੋੜਾ ਨਵੀਂ ਪਿਆ ਲੈਣੀ ਆਪਾਂ, ਹਨਾ?
ਯਕਦਮ ਤੇ ਚਲੋ ਨਹੀਂ ਪਿਆਉਣੀ।
ਪੁਰਾਣੀ ਕੱਢ ਕੇ ਇਹਨੂੰ ਪਿਆਈ ਜਾਵਾਂਗੇ ਜਿੰਨਾ ਤੱਕ ਇਹਦਾ ਟਾਈਮ ਨਿਕਲੂਗਾ।
ਇਹਨੂੰ ਬੋਰਿਆਂ 'ਚ ਪਾ ਲਈਏ।
ਬੋੜੇ ਹੁਣੇ ਨਹੀਂ ਆ ਸਾਰੇ ਤਾਂ ਬੋੜੇ ਸਰੋਂ ਪਈ ਆ ਉਧਰੋਂ, ਫਿਰ ਕਣਕਾਂ ਆਉਂਦੀਆਂ ਵਿੱਚ ਪਈ ਆ।
ਸਰੋਂ ਲਾਏ ਆ ਤੇ
ਅਜੇ ਦੂਜੀ ਕਣਕ ਵੀ ਹਾਂ, ਇੱਥੇ ਵੀ ਮਸ਼ੀਨ ਲੱਗਣੀ ਅਜੇ। ਸਰੋਂ ਵਾਲੇ ਤੋੜੇ ਵਿਹਲੇ ਹੋ ਜਾਣਗੇ ਨਾ, ਉਹਨਾਂ 'ਚ ਪਾ ਲਾਂਗੇ ਆਪਾਂ, ਹਨਾ?
ਕੀ ਉਹਨੇ ਦਿਨ ਉੱਦਾਂ ਪਈ ਰਹੂਗੀ?
ਤੇ ਫਿਰ ਕੀ ਆ, ਪਈ ਰਹੂਗੀ ਤੇ। ਸਾਰੀ ਕਣਕ ਉਦਾਂ ਹੀ ਪਈ ਆ ਉਧਰ, ਜਿਹੜੇ ਲੱਗੇ ਢੇਰ ਉਹ ਵੀ ਤਾਂ ਪਈ ਆ ਅੰਦਰ ਹੀ, ਨਾਲੇ ਪਈ ਰਹਿਣੀ ਆ, ਕਿਹੜਾ ਬਾਹਰ ਆ ਵੀ ਜਿਹੜੀ ਚੁੱਕ ਕੇ ਮੀਂਹ ਆ ਗਿਆ। ਤੇ ਹੁਣ ਉਹ ਜਿਹੜੀ ਹੁਣ ਕਰ
ਪੰਗਾ ਨਾ ਕੋਈ ਡੰਗਰ ਡੁੰਗਰ ਖਾ ਕੇ ਮਰ ਜਾਊਗਾ ਕੁੜੀ ਇਹ। ਖੁੱਲ ਜਾਂਦੇ ਰਾਤ ਨੂੰ ਡੰਗਰਾਂ, ਮਿੰਟ ਕੁ ਬਾਅਦ ਇਹਨਾਂ ਦੀ ਕੱਟੀ ਖੁੱਲੀ ਹੁੰਦੀ ਹੈ। ਜਿਹਨੇ ਖਾ ਲਈ ਉਹਨੇ ਫੁੜਕ ਜਾਣਾ ਇੰਨੀ ਗਰਮੀ 'ਚ।
ਨਹੀਂ, ਚੱਲ ਲੱਭ ਲੈਨੇ ਕੋਈ ਤੋੜੇ ਹੋਣਗੇ, ਲੱਭਣਗੇ, ਲੱਭ ਲੈਨੇ। ਇਹ ਨਾ ਸੋਚ ਛੱਡਿਓ ਵੀ ਸਾਰਾ ਕੰਮ ਇਹੋ ਹੀ ਕਰੀ ਜਾਂਦਾ ਤੇ ਇਹਦੀ ਵੀਡੀਓ ਬਣਾਈ ਜਾਂਦੀ, ਮੈਂ ਵੀ ਕਰਦੀ ਆ।
ਇਹ ਵਿਹਲੀ ਵੀਡੀਓ ਬਣਾਉਂਦੀ ਆ।
ਅੱਗੇ ਮੈਨੂੰ ਕਈ ਕਮੈਂਟ ਕਰਦੇ, ਸਾਰਾ ਕੰਮ ਤੂੰ ਉਹਦੇ ਕੋਲ ਕਰਾਉਂਦੀ ਆ।
ਆਹੋ,
ਯਾਰ ਮੈਂ ਕਰਦੀ ਨਾਲ। ਅੱਗੇ ਜਿਹੜੀਆਂ ਟਰਾਲੀ ਵਿੱਚੋਂ ਬੋਰੀਆਂ ਲਵਾਈਆਂ, ਉਹ ਕਿੰਨੇ ਲਵਾਈਆਂ ਸੀ? ਉਹ ਟਾਈਮ ਕੋਈ ਵੀਡੀਓ ਨਹੀਂ ਬਣਾਉਂਦਾ। ਜਦੋਂ ਮੈਂ ਕੋਈ ਕਰਦੀ ਕੰਮ ਉਦੋਂ ਬਣਾਉਂਦਾ ਕੋਈ ਨਹੀਂ ਆ, ਤੇ ਜਦੋਂ ਮੈਂ ਹੋ ਜਾਂਦੀ ਆ ਫ੍ਰੀ, ਫਿਰ ਮੈਂ ਬਣਾਉਣ ਲੱਗ ਪੈਂਦੀ ਆ ਆਪਣਾ ਬਲੌਗ।
ਉਹ ਦਿਲ ਘਰ ਹੀ ਉਹਨੂੰ ਕਹਿ ਬਣਾਈ ਜਾ।
ਉਹ ਨਹੀਂ ਨਾ ਬਣਾਉਂਦੇ ਹੈਗੇ, ਫਿਰ ਕਿਸੇ ਨੂੰ ਆਉਂ ਲੱਗਦਾ ਵਾ ਵੀ ਜਿੱਦਾਂ ਇਹ ਸਾਰਾ।
ਪਰ ਆਹ ਕਣਕ ਬੜੀ ਬਰੀਕ ਜੀ ਆ, ਵੇਖ ਲੈ।
ਚੱਲ ਕੋਈ ਗੱਲ ਨਹੀਂ।
ਉਹ ਕਿਦਾਂ ਦੀ ਮੋਟੀ।
ਤੇ ਇਉਂ ਲੱਗਦਾ ਵੇਖਣ ਵਾਲੇ ਨੂੰ ਵੀ ਜਿੱਦਾਂ ਸਾਰਾ ਜਿਹੜਾ ਕੰਮ ਹੈ ਇਹਦਾ ਬੰਦਾ ਹੀ ਕਰਦਾ, ਮੈਂ ਵੀ ਨਾਲ ਕਰਵਾਉਂਦੀ ਆ। ਐਡੀ ਗੱਲ ਨਹੀਂ ਹੈਗੀ। ਮੈਂ ਸਵੇਰੇ ਅਜੇ ਜਿੰਨੀਆਂ ਮੰਡੀ 'ਚੋਂ ਬੋੜੀਆਂ ਆਈਆਂ, ਮੰਡੀ 'ਚੋਂ ਜਿਹੜੀਆਂ ਬੋੜੀਆਂ ਆਈਆਂ ਸੀ, ਉਹ ਮੈਂ ਲਵਾਈਆਂ ਵਾ, ਟਰਾਲੀ ਵਿਹਲੀ ਕਰਵਾਈ ਆ।
ਦਿਲ ਓਏ,
ਹੁਣ ਫੇਰ ਕੰਪੈਨ ਲੱਗਣੀ ਆ, ਤੇ ਇੱਕ ਕੰਪੈਨ ਜਿਹੜੀ ਦੂਸਰੇ ਡਰੰਮ ਵਿੱਚ ਦਾਣੇ ਪਾਉਣੇ ਰੱਖਣ ਵਾਸਤੇ, ਉਹ ਘੜੇ ਲਵਾਤੇ ਆ। ਤਾਂ ਹੁਣ ਇਹਨਾਂ ਦਾ ਥੋੜ੍ਹਾ ਹੈਗਾ ਸੀ ਟਾਈਮ ਹੁਣ, ਤੇ ਇਹਨਾਂ ਫੇਰ ਪੈਲੀ 'ਚ ਜਾਣਾ ਸੀ, ਕੰਪੈਨ ਲੱਗਣੀ।
ਕੰਬਾਈਨ ਆਉਣ ਡਈ ਆ, ਕੰਬਾਈਨ ਆਈ ਲੈ।
ਆਹੋ, ਤੇ ਮੈਂ ਕਿਹਾ ਚੱਲ ਮੇਰੇ ਨਾਲ ਉਹਨਾਂ ਤੱਕ ਡਰੰਮ ਹੀ ਖਾਲੀ ਕਰਵਾ ਦੇ। ਇੱਦਾਂ ਹੀ ਰਲ ਮਿਲ ਕੇ ਕੰਮ ਕਰੀਦੇ ਆ। ਜਦੋਂ ਮੈਂ ਇਹਨਾਂ ਨਾਲ ਕੰਮ ਕਰਾਂ।
ਦਿਲ
ਆ ਗਿਆ, ਆ ਗਿਆ।
ਪੁੱਤ ਦਾ ਇੱਥੇ ਬਹਿ, ਆ ਦਾਣੇ ਪਸਾਂ ਕੱਢੀ।
ਮੈਂ ਤਾਂ ਇੱਧਰ ਲੱਗ ਪਏ ਪਿਓ ਪੁੱਤ ਕੰਮ। ਮੈਂ ਕਿਹਾ ਚੱਲ ਮੈਂ ਦਾਣੇ ਪਛਾਂ ਕਰੀ ਜਾਨੀ, ਤਾਂ ਮੁੰਡਾ ਕਹਿੰਦਾ ਨਹੀਂ, ਮੈਂ ਕਰਦਾ।
ਇਹਦੇ ਉੱਤੇ ਹੀ ਸਮਾਨ ਲਾ ਲਾ।
ਲਾ ਲੈਂਦੀ।
ਕਰ ਕਰ ਕੇ ਪਸਾਂ।
ਇਹਨੂੰ ਧੁੱਪ ਲਵਾ ਕੇ ਨਾ ਤੇ ਸ਼ਾਮਾਂ ਨੂੰ ਦਾਣੇ ਪਾ ਲਾਂਗੇ ਬੋਰੀਆਂ ਵਾਲੇ, ਹਨਾ? ਤੇ ਉਹ ਬੋਰੀਆਂ ਖਾਲੀ ਕਰ ਦਾਂਗੇ ਮੰਡੀ ਵਾਲੀਆਂ, ਹੈ ਕਿ ਨਹੀਂ? ਇੱਧਰ ਲੱਗ ਗਿਆ ਦੇਸੀ ਜੁਗਾੜ, ਕਿਉਂਕਿ ਕਿਸੇ ਨਿਆਣੇ ਨੇ ਵਿੱਚ ਇੱਟ ਸੁੱਟ ਦਿੱਤੀ ਆ, ਉਹ ਹੁਣ ਦਾਣੇ ਨੀ ਨਿਕਲਣ ਦੇਣ ਡਈ। ਹੁਣ ਇੱਟ ਨੂੰ ਰੱਸੀ ਪਾ ਕੇ ਉੱਪਰੋਂ ਦੀ ਖਿੱਚਣੀ ਪੈਣੀ ਆ। ਹੁਣ ਦੇਸੀ ਜੁਗਾੜ ਲਾ ਕੇ ਡਰਮ ਖਾਲੀ ਕਰਨਾ ਪੈਣਾ। ਮੈਂ ਵੀ ਦਾਣੇ ਕੱਢਦੀ ਸੱਚੀ ਬੜੀ ਅੜੀ ਪਈ ਆ, ਨਾ ਦਾਣੇ ਨਿਕਲਦੀ ਤੇ ਨਾ ਹੱਥ ਗਾਂਹ ਕੱਢ ਲੈਂਦੀ, ਹਨਾ? ਪੈ ਗਈ ਰੱਸੀ?
ਖਿੱਚ ਰੱਸੀ ਖਿੱਚੀ, ਖਿੱਚ ਦੇ, ਖਿੱਚ ਖਿੱਚ, ਉਹ ਖਲੋ ਚਾ, ਖਿੱਚ ਖਿੱਚ ਖਿੱਚੀ ਆ।
ਮੈਂ ਖਿੱਚਾਂ? ਉਹ ਐ ਉਹ ਵੇਖ ਇੱਧਰ ਨਵੀਂ ਇੱਟ ਆ।
ਇਹ ਉਹਦਾ ਕੁੜੀ ਹੋ ਜਾ ਹੁਣ ਲਿਆਉਂਦਾ ਬੰਨ ਕੇ ਕੰਮ।
ਆ ਵੇ ਕਿੱਡੀ ਵੱਡੀ ਇੱਟ ਨਿਕਲੀ ਵਿੱਚੋਂ ਡਰਮ ਦੇ। ਚਲੋ ਕੱਢੀ ਹੁਣ।
ਹੁਣ ਤੇ ਨਿਕਲ ਹੀ ਜਾਣਾ।
ਬੜਾ ਧਿਆਨ ਉਲਟਾ ਧਿਆਨ ਮੇਰਾ ਨੂੰ
ਉਧਰੋਂ ਚੁੱਕ, ਏਦਾਂ ਹੀ ਨਿਕਲ ਜਾਣੇ ਆ।
ਡਰਮ ਥੱਲੇ ਦੇ ਕੇ ਮਾਰਤਾ ਮੈਨੂੰ ਲੋਕੋ, ਬੰਦੇ ਨੇ ਡਰਮ ਥੱਲੇ ਦੇਤਾ। ਓਏ ਹੋਏ,
ਉਹ ਸਿਰ ਨਾ ਬਣਾ ਲਈ, ਇਧਰੋਂ ਚੁੱਕ ਆ ਮਾੜਾ ਜਿਹਾ।
ਕਰ ਇੱਧਰ ਨੂੰ। ਦੂਜੇ ਬੰਨੇ ਕਰ।
ਨਹੀਂ ਹੈਗੇ, ਚੱਲ।
ਚਲੋ ਜੀ, ਲੈ ਜਾਓ ਬਾਹਰ।
ਅਜੇ ਤੇ ਆ ਵੀ ਡਰਮਾਂ ਦੀ ਵਾਰੀ ਆਉਣੀ ਬਾਰੋ ਬਾਰੀ। ਅੱਜ ਆਪਾਂ ਕਰਤੇ ਸਾਰੇ ਡਰਮ, ਬਸ ਕਰਦੇ ਇੱਥੇ ਉਹ ਗਾੜੀ ਉਹ ਬੈਠੀ।